ਰਿਟਾਇਰਡ ਪੁਲਿਸ ਇੰਸਪੈਕਟਰ ਆਏ ਆ ਦਰਬਾਰਾ ਸਿੰਘ, ਕੀ ਤੁਹਾਡੇ ਕੋਲ ਆਇਆ ਮਾਮਲਾ, ਕੀ ਸੱਟ ਹੈ ਜੀ ਉਹਨਾਂ ਦੇ?
ਉਹਨਾਂ ਦੇ ਅ, ਗੋਲੀ ਵੱਜੀ ਹੋਈ ਹੈ ਜੀ, ਗਨ ਸ਼ਾਟ ਇੰਜਰੀ ਦਾ ਕੇਸ ਹੈ ਤੇ ਉਹ ਕਹਿੰਦੇ ਸਾਡੇ ਕੋਈ ਪਿੰਡ ਦੇ ਵਿੱਚ ਕਿਸੇ ਨੇ ਉਹਨਾਂ ਦੇ ਗੋਲੀ ਮਾਰੀ ਹੈ ਜੀ।
ਸਰ, ਕਿਹੜੀ ਜਗ੍ਹਾ ਵੱਜੀ ਹੈ ਗੋਲੀ?
ਪੇਟ ਦੇ ਵਿੱਚ ਗੋਲੀ ਵੱਜੀ ਹੈ ਜੀ।
ਸਰ, ਅੰਦਰ ਆ ਗੋਲੀ ਨਿਕਲ ਗਈ ਹੈ ਜਾਂ ਕਿੰਨੀਆਂ ਗੋਲੀਆਂ ਹੁਣ ਤੱਕ?
ਹਜੇ ਟੈਸਟ ਚੱਲ ਰਹੇ ਹੈ ਜੀ। ਪੇਟ ਦੇ ਅੰ- ਅ, ਚੋਂ ਵੱਜ ਕੇ ਲੱਤ ਵਾਲੇ ਪਾਸੇ ਗਈ ਹੈ, ਆਂਤੜੀਆਂ ਦੀ ਸੱਟ ਲੱਗਦੀ ਹੈ ਜੀ।
ਸਰ, ਸਰਦਾਰ ਦਰਬਾਰ ਸਿੰਘ ਮੇਰੇ ਫਾਦਰ ਸਾਹਿਬ ਹੈ। ਇਹ ਰਿਟਾਇਰਡ ਐਸ ਐਚ ਓ, ਮਤਲਬ ਰਿਟਾਇਰਡ ਇੰਸਪੈਕਟਰ ਸਾਹਿਬ ਨੇ। ਇਹ ਸਾਡਾ ਮਤਲਬ ਕੋਈ ਪ੍ਰੋਪਰਟੀ ਪ੍ਰੋਪਰਟੀ ਦਾ ਮਾਈਨਿਊਟ ਜਿਹਾ ਡਿਸਪਿਊਟ ਸੀਗਾ, ਪਰ ਸਾਨੂੰ ਨਹੀਂ ਪਤਾ ਸੀ ਕਿ ਉਹ ਉਹ ਦੂਸਰੀ ਪਾਰਟੀ ਦੇ ਗੈਂਗਸਟਰ ਨਿਸ਼ਾਨ ਹੈ। ਇਹ ਲਾਸਟ ਮੰਥ ਮੈਨੂੰ ਫਾਦਰ ਸਾਹਿਬ ਨੇ ਇਨਫੋਰਮ ਵੀ ਕੀਤਾ ਸੀਗਾ ਕਿ ਗੈਂਗਸਟਰ ਨਿਸ਼ਾਨ ਸਿੰਘ, ਉਹਨਾਂ ਦਾ ਕੋਈ ਕੈਨੇਡਾ ਦਾ ਨੰਬਰ ਹੈ। ਉਹਨਾਂ ਨੇ ਪਾਪਾ ਨੂੰ ਮਤਲਬ ਕਾਲ ਕਰਕੇ ਪ੍ਰੋਪਰ ਵਾਰਨਿੰਗ ਕੀਤੀ ਸੀ ਕਿ ਤੁਹਾਡੀ ਫੈਮਿਲੀ ਦਾ ਇੱਕ ਅੱਧਾ ਬੰਦਾ ਚੱਕ ਦਿਆਂਗੇ। ਨਾਰਮਲ ਬੰਦਾ ਕਿੱਥੋਂ ਸਰਵਾਈਵ ਕਰ ਲਏਗਾ? ਜੇ ਇੱਕ ਪੁਲਿਸ ਵਾਲਾ ਇੰਸਪੈਕਟਰ ਲੈਵਲ ਦਾ ਬੰਦਾ ਤਿੰਨ ਜਗ੍ਹਾ 'ਤੇ ਐਸ ਐਚ ਓ ਰਿਹਾ ਹੈ। ਤੁਸੀਂ S H O Darbar Singh search ਕਰਕੇ ਦੇਖ ਲਓ, ਐਸ ਐਚ ਓ ਲੱਖੇ ਨਸ਼ੇ ਦੇ ਵਿੱਚ ਪੂਰਾ ਐਂਟੀ ਰਹੇ ਹੈ। ਇਹ ਹੋ ਵੀ ਸਕਦਾ ਕਿ ਨਸ਼ੇ ਦੇ ਖਿਲਾਫ ਇਹਨਾਂ ਨੇ ਬਹੁਤ ਮੁਹਿੰਮ ਚਲਾਈ ਸੀ ਲੱਖੇ ਵਾਲੀ ਤੇ ਬਰੇ ਵਾਲੀ। ਇਹਨਾਂ ਦਾ ਇੱਕ ਉਹ ਵੀ ਪਹਿਲੂ ਆ ਸਕਦਾ ਕਿ ਉਹਨਾਂ ਨੇ ਕੋਈ ਨਸ਼ੇੜੀਆਂ ਨੇ ਇਹਨਾਂ ਤੋਂ ਕਿਸੇ ਖੁੰਦਕ ਕੱਢੀ ਹੋਵੇ। ਤਿੰਨ ਗੱਡੀਆਂ ਆਈਆਂ, ਪਰ ਜਿਹੜਾ ਮੇਨ ਕਲਪਰੇਟ ਹੈ ਉਹ ਨਿਸ਼ਾਨ ਸਿੰਘ ਹੈ। ਮੋਸਟਲੀ ਉਹ ਕੈਨੇਡਾ ਤੋਂ ਆਪਰੇਟ ਕਰਦਾ। ਧਮਕੀ ਵਾਲੇ ਆਡੀਓ ਰਿਕਾਰਡਿੰਗ ਅਸੀਂ ਐਸ ਐਚ ਓ ਇਕਬਾਲ ਸਿੰਘ ਨੂੰ ਪਹਿਲਾਂ ਵੀ ਭੇਜੀ ਹੋਈ ਮਹੀਨਾ ਪਹਿਲਾਂ, ਜਿਹਦੇ ਵਿੱਚ ਉਹਨਾਂ ਨੇ ਸਾਫ਼ ਬੋਲਿਆ ਹੋਇਆ। ਮੈਂ ਤੁਹਾਨੂੰ
ਪਹਿਲਾਂ ਕੋਈ ਪਰਚਾ ਦਰਜ ਕੀਤਾ ਸੀ ਪੁਲਿਸ ਨੇ ਜਦੋਂ ਪਹਿਲਾਂ ਇਹ ਮਾਮਲਾ ਹੋਇਆ?
ਨਹੀਂ, ਫਾਦਰ ਸਾਹਿਬ ਨੇ ਪੰਜ ਛੇ ਰਿਪੋਰਟਾਂ ਦਿੱਤੀਆਂ ਹੋਈਆਂ। ਪੰਜ ਛੇ ਜਿਹੜਾ ਉਹ ਜਿਹੜੀ ਫਸਟ ਰਿਪੋਰਟ ਕਰਦੇ ਸੀ ਕਿ ਸਾਨੂੰ ਧਮਕੀ ਆਈ ਇੰਜ ਕਰਕੇ, ਉਹਦੇ 'ਚ ਉਹਦੇ 'ਤੇ ਪਰਚਾ ਕੁਛ ਨਹੀਂ ਹੋਇਆ।
ਪਰ ਕੋਈ ਪਰਚਾ?
ਨਿਸ਼ਾਨ ਸਿੰਘ ਦਾ ਕਾਲ ਬੈਕ ਟੂ ਬੈਕ ਆ ਰਿਹਾ ਸੀਗਾ, ਡਰ ਕ੍ਰੀਏਟ ਕੀਤਾ ਹੋਇਆ। ਇੱਕ ਉਹਨਾਂ ਦੇ ਚਾਚਾ ਜੀ ਡਿੰਪੀ ਸਮਰਾ ਦਾ ਨਾਮ ਲਿਆ ਪਾਪਾ ਨੇ। ਇੱਕ ਇੱਕ ਜਿਹੜਾ ਮੇਨ ਜਿਹੜਾ ਕਲਪਰੇਟ ਹੈ ਨਾ ਇਹਦੇ ਵਿੱਚ, ਇਹ ਮੈਟਰ ਇੰਨਾ ਇਗਨਾਈਟ ਨਹੀਂ ਹੋਣਾ ਸੀ। ਇਹ ਮੈਟਰ ਗੁਰਮੇਲ ਠੇਕੇਦਾਰ ਹੈ, ਜਿਨ੍ਹਾਂ ਤੋਂ ਅਸੀਂ ਜ਼ਮੀਨ ਲਈ ਸੀ। ਉਹਨੂੰ ਇਸ ਵੇਲੇ ਅਸੀਂ ਠੇਕਾ ਨਹੀਂ ਦਿੱ- ਠੇਕੇ 'ਤੇ ਜ਼ਮੀਨ ਨਹੀਂ ਦਿੱਤੀ, ਜਿਹੜਾ ਉਹਨਾਂ ਦੇ ਮਨ ਦੇ ਵਿੱਚ ਥੋੜ੍ਹੀ ਜਿਹੀ ਮਨਸ਼ਾ ਸੀਗੀ, ਉਹਨਾਂ ਦੇ ਨੈਗੇਟਿਵ ਫੀਲਿੰਗ ਸੀ, ਤਾਂ ਕਰਕੇ ਇਹ ਸਾਰਾ ਭਖਿਆ ਮੈਟਰ ਉਹਨੇ ਹੀ ਭਖਾਇਆ ਸਾਰਾ, ਮਤਲਬ ਜਿਹੜਾ ਇਗਨਾਈਟ ਕੀਤਾ ਇਹ ਗੁਰਮੇਲ ਸਿੰਘ ਅਤੇ ਉਹਦਾ ਬੇਟਾ ਹੈ ਕੋਈ ਰਾਜਦੀਪ ਸਿੰਘ ਹੈ ਸ਼ਾਇਦ। ਇਹ ਉਹਨਾਂ ਦਾ ਸਿਸਟਮ ਖਰਾਬ ਕੀਤਾ ਹੋਇਆ, ਹੋਰ ਕੁਛ ਨਹੀਂ ਹੈ। ਜਦੋਂ ਪੁਲਿਸ ਵਾਲਾ ਹੀ ਸੇਫ ਨਹੀਂ ਹੈ ਆਫਟਰ ਰਿਟਾਇਰਮੈਂਟ, ਮੈਨੂੰ ਨਹੀਂ ਲੱਗਦਾ ਪੰਜਾਬ ਦੇ ਵਿੱਚ ਕੋਈ ਹੋਰ ਬੰਦਾ ਸੇਫ ਹੋਏਗਾ। ਅਤੇ ਜੇ ਗੈਂਗਸਟਰਵਾਦ ਹੀ ਕਰਨਾ ਤਾਂ ਫਿਰ ਮਤਲਬ ਫਿਰ ਪੰਜਾਬ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਪ੍ਰੋਸਪਰ ਕਰੇਗਾ। ਅਤੇ ਜੇ ਗੈਂਗਸਟਰ ਦਾ ਹੀ ਰੂਲ ਕਰਨਾ ਹੈ, ਇਹ ਇਨਫੋਰਮ ਆਪਾਂ ਪੋਲੀਟੀਕਲ ਪਾਰਟੀਜ਼ ਦੇ ਵੀ ਮੇਰੇ ਮੇਨ ਇਮੇ ਇਮੇਜ ਹੈ, ਉਹਨਾਂ ਨੂੰ ਇਨਫੋਰਮ ਕੀਤਾ ਹੋਇਆ, ਬਟ ਉਹਦੇ ਬਾਵਜੂਦ ਵੀ ਇਹ ਮੈਟਰ ਹੋ ਗਿਆ, ਫਿਰ ਤਾਂ ਮਤਲਬ ਗੈਂਗਸਟਰ ਰੂਲ ਹੀ ਹੈ ਪੰਜਾਬ ਦੇ ਵਿੱਚ।